ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, My lifestyle ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਇੱਕ ਸਿੰਪਲ ਪਲਾਜ਼ੋ ਸੂਟ ਦੀ ਕਟਿੰਗ ਕਰ ਰਹੀ ਹਾਂ, ਜਿਹਦੇ ਵਿੱਚ ਆਪਾਂ ਨੂੰ ਕਮੀਜ਼ ਦੇ ਵਿੱਚ ਪੱਟੀ ਲੱਗੀ ਹੋਈ ਹੈ ਗਲੇ ਦੀ, ਜੋ ਕਿ ਸੈਂਟਰ ਦੇ ਵਿੱਚ ਲੱਗੀ ਹੈ। ਪਹਿਲਾਂ ਮੈਂ ਇਹਨੂੰ ਉਧੇੜ ਕੇ ਅਲੱਗ ਰੱਖ ਲਾਂਗੀ, ਕਿਉਂਕਿ ਆਪਾਂ ਨੇ ਘੇਰਾ ਘੱਟ ਰੱਖਣਾ, ਜਿਹਦਾ ਘੇਰਾ ਸਿਰਫ 20 ਇੰਚ ਤਿਆਰ ਹੈ, ਜਿਹਦੇ ਲਈ ਮੈਂ 23 ਇੰਚ ਕਟਿੰਗ ਲਈ ਨਿਸ਼ਾਨ ਲਾ ਰਹੀ ਹਾਂ। ਕਮੀਜ਼ ਦੇ ਕੱਪੜੇ ਨੂੰ ਆਪਾਂ ਡਬਲ ਫੋਲਡ ਕਰਕੇ ਰੱਖ ਲਿਆ ਅਤੇ ਜਿਹਦੀ ਲੈਂਥ ਮੈਨੇ ਕਟਾਈ ਲਈ ਰੱਖੀ ਆ 43 ਇੰਚ, ਜੋ ਕਿ ਤਿਆਰ ਹੋ ਜੂ ਆਪਣੀ 40 ਇੰਚ। ਅਤੇ ਜਿਹੜਾ ਐਕਸਟਰਾ ਕੱਪੜਾ 2 ਇੰਚ, ਉਹਨੂੰ ਆਪਾਂ ਨਿਸ਼ਾਨੀ ਲਾ ਕੇ ਕੱਟ ਦਾਂਗੇ ਅਲੱਗ ਤੋਂ। 3 ਇੰਚ ਵੱਧ ਰੱਖਿਆ। 6 ਇੰਚ ਤੀਰੇ ਦਾ ਨਿਸ਼ਾਨ ਅਤੇ 7 ਇੰਚ ਆਰਮ ਹੋਲ। ਅਤੇ 1.5 ਇੰਚ ਆਪਣੀ ਮੋਢੇ ਦੀ ਕਾਟ ਹੋ ਗਈ, ਜਿਹਦੀ ਫਿਟਿੰਗ ਹੈਗੀ ਆ 18 ਇੰਚ। ਅਤੇ ਇੱਥੇ ਆਪਾਂ ਨੇ 14 ਇੰਚ 'ਤੇ ਨਿਸ਼ਾਨ ਲਗਾਇਆ ਅਤੇ ਹਿੱਪ ਹੈਗੀ ਜਿਸ ਦੀ ਤਿਆਰ 20 ਇੰਚ, ਜੋ ਕਿ ਮੈਨੇ 10 ਇੰਚ 'ਤੇ ਲਗਾਇਆ। ਇਸ ਤਰ੍ਹਾਂ ਲਗਾ ਕੇ ਇਹਨੂੰ ਆਪਾਂ ਫਿਟਿੰਗ ਦੀ ਨਿਸ਼ਾਨ ਲਗਾ ਦਾਂਗੇ।
ਬਾਂਹ ਦੇ ਲਈ ਬਾਂਹ ਦੀ ਲੈਂਥ ਰੱਖੀ ਹੈ 17 ਇੰਚ ਤੇ ਜਿਹਦੀ ਚੌੜਾਈ ਮੂਹਰਲੇ ਪਾਸੇ ਤੋਂ 5.5 ਤਿਆਰ ਤੇ ਮੈਂ 6 ਇੰਚ ਰੱਖੀ ਆ ਤੇ 3.5 ਤੇ ਨਿਸ਼ਾਨ ਲਗਾ ਕੇ ਇਹਦੀ ਕਾਟ ਪਾ ਲੈਣੀ ਆ। ਕਾਟ ਪਾਉਣ ਲਈ ਇਹਨੂੰ ਹਾਫ ਹੋਣਾ ਚਾਹੀਦਾ ਤੇ ਆਪਣੀ ਕਾਟ ਬਿਲਕੁਲ ਸਹੀ ਹੋਊਗੀ। ਅੱਧਾ ਇੰਚ ਅਗਲੀ ਪੱਲੇ ਦੀ ਕਾਟ ਪਾ ਲਈ ਬਾਹਾਂ ਦੀ ਤੇ ਅੱਗੇ ਆਪਾਂ ਨੇ ਲਾਇਆ ਨਿਸ਼ਾਨ ਸੀਣ ਲਈ 5.5 ਤੇ ਪਿੱਛੇ ਆਪਣਾ ਹੋ ਗਿਆ 9 ਇੰਚ ਦੇ ਕਰੀਬ ਤੇ ਇਹਨੂੰ ਆਪਾਂ ਨਿਸ਼ਾਨ ਲਗਾ ਲਿਆ ਤੇ ਆਪਣੀ ਬਾਂਹ ਕੱਟੀ ਗਈ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।